ਜੀ, ਅਸੀਂ ਇਸ ਟਾਈਮ ਖੜੇ ਹਾਂ ਬਠਿੰਡਾ ਦੇ ਅਰਜਨ ਨਗਰ, ਜੋ ਕਿ ਗਲੀ ਨੰਬਰ ਚਾਰ ਦੇ ਵਿੱਚ ਸਥਿਤ ਹਨ, ਜੋ ਕਿ ਜਗਰੂਪ ਸਿੰਘ ਐਮਐਲਏ ਦੀ ਮਹੱਲੇ ਦੇ ਵਿੱਚ, ਏਰੀਏ ਦੇ ਵਿੱਚ ਇਹ ਗਲੀ ਪੈਂਦੀ ਆ, ਜੋ ਕਿ ਇਸ ਟਾਈਮ ਕੋਈ ਮਕਾਨ ਦੇ ਕਿਰਾਏ ਤੇ ਮਕਾਨ ਦੇ ਤੇ ਸਬੰਧ ਵਿੱਚ ਕੋਈ ਨਾ ਕੋਈ ਇੱਕ ਮਾਮਲਾ ਹੋਇਆ ਹੈ। ਇਸ ਮਾਮਲੇ ਦੀ ਜਾਣਕਾਰੀ ਲੈਂਦੇ ਆ, ਜੋ ਕਿ ਮਕਾਨ ਦੇ ਵਿੱਚ ਇਸ ਟਾਈਮ ਰਹਿ ਰਹੇ ਮ- ਕਿਰਾਏਦਾਰ, ਉਹਨਾਂ ਨਾਲ ਕੋਈ ਗੱਲਬਾਤ ਕਰਦੇ ਆ ਤੇ ਉਹਨਾਂ ਦੇ ਮਕਾਨ ਦੀ ਦੱਸਦੇ ਆ ਵੀ ਇਸ ਟਾਈਮ ਕੀ ਗੱਲ ਹੋਈ ਆ ਤੇ ਕੀ ਬਾਤ ਹੋਈ ਆ, ਉਹਨਾਂ ਨਾਲ ਜਾਣਕਾਰੀ ਸਾਂਝੀ ਕਰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ DBN-Dhaliwal ਵੱਲੋਂ। ਅਸੀਂ ਹੁਣ ਉਹਨਾਂ ਨਾਲ, ਜੋ ਕਿ ਮਕਾਨ ਦੇ ਵਿੱਚ ਕਿਰਾਏ ਤੇ ਬੈਠੇ ਆ ਭੈਣ ਜੀ ਹੋਰੀ, ਉਹਨਾਂ ਨਾਲ ਜਾਣਨਾ ਚਾਹਾਂਗੇ ਵੀ ਭੈਣ ਜੀ, ਕੀ ਗੱਲਬਾਤ ਹੋਈ ਆ ਤੁਹਾਡਾ, ਕਿਸ ਗੱਲ ਤੋਂ ਤੁਹਾਡਾ ਇਹ ਲੜਾਈ ਝਗੜਾ ਬਣਿਆ?
ਸਰ, ਮੇਰੇ ਕੋਲ ਮਕਾਨ ਮਾਲਕ ਪਹੁੰਚਿਆ ਸਤਾਰਾਂ ਤਰੀਕ ਨੂੰ ਕਿਰਾਇਆ ਲੈਣਾ, ਠੀਕ ਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਮੇਰੇ ਕੋਲੇ ਹਲੇ ਨਾ ਮੈਂ ਬਿਮਾਰ ਹੋਈ ਪਈ ਹਾਂ ਤੇ ਮੇਰਾ ਕੰਮ ਕਾਰ ਨਹੀਂ ਚੱਲ ਰਿਹਾ ਹੈਗਾ, ਤੇ ਤੁਸੀਂ ਮੈਨੂੰ ਵੀਹ ਤਰੀਕ ਨੂੰ, ਇੱਕੀ ਤਰੀਕ ਨੂੰ ਕਿਰਾਇਆ ਲੈ ਜਾਓ, ਠੀਕ ਹੈ ਨਾ। ਮੈਨੂੰ ਕਹਿੰਦਾ ਮੈਨੂੰ ਕੁਛ ਨਹੀਂ ਇੱਥੇ ਚਾਹੀਦਾ, ਤੇ ਗਾਲਾਂ ਕੱਢਣ ਲੱਗ ਗਿਆ, ਤੇ ਕਹਿੰਦਾ ਮੇਰਾ ਮਕਾਨ ਖਾਲੀ ਕਰ, ਹੱਥੋਂ ਪਈ ਹੋ ਗਿਆ। ਜੋ ਚਾਰ ਬੰਦੇ ਲੈ ਕੇ, ਗੁੰਡੇ ਲੈ ਕੇ ਮੇਰੇ ਘਰ ਵੜਿਆ, ਠੀਕ ਆ ਨਾ, ਮੇਰੇ ਗੁੜਗਾ ਦੇ ਮੇਰੇ ਹੱਥ ਚੱਕਤਾ, ਠੀਕ ਆ ਨਾ। ਇਦੋਂ ਬਾਅਦ ਸਰ ਉਹਨਾਂ ਨੇ ਪਤਾ ਕੀ ਕੀਤਾ, ਘੰਟੇ ਡੇਢ ਘੰਟੇ ਬਾਅਦ ਫੇਰ ਉਹਨਾਂ ਨੇ ਪੁਲਿਸ ਲਿਆਂਦੀ। ਜਦੋਂ ਪੁਲਿਸ ਆਈ ਸਾਡੇ ਘਰ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕੀਤਾ। ਹੁਣ ਸਰ ਮੇਰੇ ਜਵਾਕਾਂ ਥੱਪੜ ਮਾਰਨ ਲੱਗੇ, ਮੇਰੇ ਮਕਾਨ ਦੀ ਚਾਬੀ ਚੱਕ ਲਈ। ਕਹਿੰਦੇ ਦੋ ਘੰਟਿਆਂ 'ਚ ਇੱਥੇ ਮਕਾਨ ਬਾਹਰ ਸਮਾਨ ਰੱਖਾਂਗੇ ਤੇਰਾ, ਜੇ ਨਹੀਂ ਰੱਖਦੀ ਤੇਰੇ ਸਾਰੇ ਟੱਬਰ ਤੇ ਅਸੀਂ ਦੇਵਾਂਗੇ ਪਰਚਾ, ਠੀਕ ਹੈ ਨਾ। ਮੈਂ ਕਿਹਾ ਸਰ ਵੀ ਮੈਂ ਗਰੀਬਣੀ ਹੈਗੀ ਹੈ, ਵੀ ਅਸੀਂ ਕਿਰਾਇਆ ਦੇਣਾ ਗਾ, ਅਸੀਂ ਤਾਂ ਮਕਾਨ ਖਾਲੀ ਕਰਨਾ ਸਰ, ਵੀ ਅਸੀਂ ਕਿਹੜਾ ਉਹ ਕਰਨਾ ਗਾ ਵੀ ਕੋਈ ਇਹ ਤਾਂ ਰੱਖਿਆ ਗਾ, ਠੀਕ ਹੈ ਨਾ। ਫਿਰ ਮੈਨੂੰ ਇਹ ਗੱਲ ਬੋਲੇ, ਠੀਕ ਹੈ ਨਾ, ਕਹਿੰਦੇ ਵੀ ਸਾਨੂੰ ਨਹੀਂ ਪਤਾ, ਤੂੰ ਦੋ ਘੰਟੇ ਸਮਾਨ ਸੜਕ ਤੇ ਰੱਖ, ਨਹੀਂ ਚੱਕ ਕੇ ਬਾਹਰ ਮਾਰਾਂਗੇ ਸਮਾਨ, ਠੀਕ ਆ।
ਅੱਛਾ, ਇਹ ਵਿਵਾਦ ਕਿਸ ਗੱਲ ਤੋਂ ਬਣਿਆ ਸੀ ਤੁਹਾਡਾ, ਇਹ ਜਿਹੜਾ ਮਕਾਨ ਦਾ ਬਣਿਆ ਸੀ? ਲੜਾਈ ਦਾ।
ਮਕਾਨ ਦਾ ਸਾਰਾ ਸਾਨੂੰ ਕਹਿੰਦਾ ਬਸ ਇੱਕੇ ਦਮ ਆਇਆ, ਰੈਂਟ ਲੈਣ ਆਇਆ ਸੀ ਬਸ। ਰੈਂਟ ਲੈਣ ਤੋਂ ਬਾਅਦ ਬਸ ਮੈਂ ਆਖਿਆ ਵੀ ਵੀਹ ਨੂੰ ਜਬਾਈ ਲੈ ਜਾਓ, ਠੀਕ ਹੈ ਨਾ।
ਅੱਛਾ ਜੀ।
ਉਸ ਤੋਂ ਬਾਅਦ ਮੇਰੇ ਮਗਰ ਹੀ ਪੈ ਗਏ ਸਰ, ਠੀਕ ਹੈ ਨਾ। ਇਸ ਤੋਂ ਬਾਅਦ ਗੁੰਡੇ ਲੈ ਕੇ ਘਰੇ ਆਇਆ ਸਰ।
ਜਿਹੜਾ ਤੁਹਾਡਾ ਉਦੋਂ ਪਹਿਲਾਂ ਤੁਸੀਂ ਮਕਾਨ ਦਾ ਰੈਂਟ ਦਿੰਦੇ ਰਹੇ ਹੋ, ਉਹ ਕਿਵੇਂ ਦਿੰਦੇ ਰਹੇ ਆ? ਮਹੀਨੇ ਬਾਅਦ ਦਿੰਦੇ ਰਹੇ?
ਉਹ ਸਾਰਾ ਆਪ ਆਪ ਲੈ ਕੇ ਜਾਂਦੇ ਸੀਗੇ ਕਿਰਾਇਆ ਫੜ ਕੇ ਮੈਥੋਂ। ਸਤਾਰਾਂ ਤਰੀਕ ਨੂੰ ਮੇਰੇ ਕੋਲੋਂ ਐਡਵਾਂਸ ਕਿਰਾਇਆ ਲੈ ਕੇ ਜਾਂਦੇ ਸੀ ਚੜ੍ਹੇ ਮਹੀਨੇ। ਦਸ ਹਜ਼ਾਰ ਮੈਂ ਸਿਕਿਉਰਿਟੀ ਦਿੱਤੀ, ਜੋ ਡੀਲਰ ਸੀਗਾ, ਠੀਕ ਹੈ, ਨਾਲ ਆ ਕੇ ਲੈ ਕੇ ਗਏ ਆਗੇ।
ਠੀਕ ਹੈ ਜੀ। ਉਹ ਡੀਲਰ ਇਹਦਾ ਆਪਦਾ ਬੰਦਾ ਸੀ ਕਿ ਤੁਹਾਨੂੰ? ਜ-
ਇਹਦਾ ਇਹਦਾ ਆਪਦਾ ਬੰਦਾ ਸੀ ਸਰ, ਮੈਂ ਨਹੀਂ ਜਾਣਦੀ ਸੀ ਡੀਲਰ ਕਿੱਥੋਂ ਦਾ ਗਾ, ਠੀਕ ਆ।
ਠੀਕ ਹੈ ਜੀ। ਜੇ ਉਸ ਦੇ ਅਗੇਂਸਟ ਕੋਈ ਕੀ ਪ੍ਰੂਫ ਦਿੱਤਾ ਤੁਸੀਂ, ਸਿਕਿਉਰਿਟੀ ਪ੍ਰੂਫ ਕੀ ਦਿੱਤਾ?
ਸਿਕਿਉਰਿਟੀ ਪ੍ਰੂਫ ਸਾਰਾ ਇੱਕ ਚੈੱਕ ਲੈ ਕੇ ਗਏ ਦੋ ਮੈਥੋਂ ਇਹ, ਠੀਕ ਆ ਨਾ। ਤੇ ਮੇਰੇ ਸਟਾਮ ਲੈਤਾ ਇਹਨਾਂ ਨੇ, ਕਹਿੰਦੇ ਅਸੀਂ ਆਪਦੇ ਕੋਲ ਰੱਖਾਂਗੇ, ਤੇਰੇ ਫੋਟੋ ਕਾਪੀ ਕਰਾ ਕੇ ਦੇਣਾਂਗੇ। ਮੈਨੂੰ ਅੱਜ ਤੱਕ ਕੋਈ ਫੋਟੋ ਕਾਪੀ ਨਹੀਂ ਮਿਲੀ, ਮੈਨੂੰ ਕੁਛ ਨਹੀਂ ਸਰ ਮੈਨੂੰ ਮਿਲਿਆਗਾ। ਕਹਿੰਦੇ ਜੋ ਤੇ ਰਹੇ ਅਸੀਂ ਐਗਰੀਮੈਂਟ ਕਰਨਾ ਗਾ ਮਕਾਨ ਦਾ, ਠੀਕ ਹੈ ਸਰ।
ਠੀਕ ਹੈ ਜੀ। ਹੁਣ ਤੁਸੀਂ ਕੀ ਚਾਹੁੰਦੇ ਆ ਅੱਗੋਂ ਤੁਸੀਂ?
ਅਸੀਂ ਇਹ ਸਰ ਚਾਹੁੰਦੇ ਵੀ ਸਾਨੂੰ ਟਾਈਮ ਦਿੱਤਾ ਜਾਵੇ, ਸਾਡੇ ਤੰਗ ਨਾ ਕਰੇ ਜਾਂ ਬੱਚਿਆਂ ਨੂੰ ਕੁੱਟ ਮਾਰ ਨਾ ਕਰੇ ਨਾ। ਜੋ ਵੀ ਗੁੰਡੇ ਲਿਆਉਂਦਾ, ਸਾਨੂੰ ਚੌਵੀ ਘੰਟੇ ਖਤਰਾ ਸਾਰਿਆਂ ਨੂੰ ਸਾਨੂੰ ਇਹਨਾਂ ਤੋਂ, ਠੀਕ ਆ ਨਾ।
ਤੇ ਜੋ ਵੀ ਜਿਵੇਂ ਮੰਨ ਕੇ ਚੱਲੋ ਤੁਹਾਨੂੰ ਇਸ ਟਾਈਮ ਜਿਵੇਂ ਤੁਹਾਨੂੰ ਪੁਲਿਸ ਨੂੰ ਇਸ ਤਰ੍ਹਾਂ ਕਰਕੇ ਕਰਕੇ ਗਈ ਆ, ਅੱਗੋਂ ਤੁਸੀਂ ਪੁਲਿਸ ਤੇ ਕੀ ਅੱਗੋਂ ਕੀ ਕਰਨਾ ਕਾਰਵਾਈ ਤੋਂ ਕ- ਕ- ਪ੍ਰਸ਼ਾਸਨ ਤੋਂ ਕੀ?
ਸਰ, ਸਾਨੂੰ ਪੁਲਿਸ ਤਾਂ ਸਾਡੀ ਸਿਕਿਉਰਿਟੀ ਸਾਨੂੰ ਦਿੰਦੀ ਨਹੀਂ ਕਿ ਸਾਨੂੰ ਤਾਂ ਸਰ ਉਹਨਾਂ ਦੀ ਮਦਦ ਕਰ ਰਹੀ ਹੈਗੀ। ਸਾਨੂੰ ਤਾਂ ਥੱਪੜ, ਮੇਰੇ ਪੰਦਰਾਂ ਸਾਲ ਦਾ ਬੱਚਾ, ਮੇਰੀ ਗੁੜੀਆ ਆ ਕੇ ਬਾਂਹ ਮਰੋੜ ਲੈਂਦੀ, ਥੱਪੜ ਮਾਰਦੀ ਆ, ਗੱਡੀਆਂ ਭਰ ਕੇ ਜਦੋਂ ਜੀ ਕਰਦਾ ਜਾਂਦੇ ਆ, ਮੇਰੇ ਥੱਪੜ ਮਾਰ ਜਾਂਦੇ ਸਰ।
ਤੇ ਕੀ ਤੁਸੀਂ ਥਾਣੇ ਗਏ ਸੀ ਉਸ ਟਾਈਮ ਤੁਸੀਂ?
ਅਸੀਂ ਸਰ ਥਾਣੇ ਗਏ ਸੀ, ਸਾਨੂੰ ਸਰ ਬੁਲਾਇਆ ਵੀ ਗਿਆ ਸਾਨੂੰ ਥਾਣੇ। ਉੱਥੇ ਵੀ ਮੈਨੂੰ ਧਮਕੀ ਇਹ ਮਿਲੀ ਥਾਣੇ ਦੇ ਵਿੱਚ, ਦੋ ਘੰਟੇ 'ਚ ਮਕਾਨ ਖਾਲੀ ਕਰ ਦੇ, ਚੱਕ ਦੇ ਤੇ ਪਰਚਾ ਦੂੰਗਾ। ਰਜੀਵਨ ਸਰ।
ਤੇ ਉਹ ਪੁਲਿਸ ਵਾਲੇ ਨੇ ਜਿਹੜੇ ਨੇ ਤੁਹਾਨੂੰ ਬੁਲਾਇਆ ਸੀ ਥਾਣੇ ਦੇ ਵਿੱਚ, ਉਹਦਾ ਨਾਮ ਕੀ ਆ?
ਹਾਂਜੀ ਸਰ, ਰਜੀਵਨ ਸਰ, ਰਜੀਵਨ ਸਰ ਸਰ
ਕੀ ਕੀ ਪੋਸਟਿੰਗ ਉਹਦੀ? ਤੇ ਕੀ ਪੋਸਟਿੰਗ ਕੀ ਹੈ ਉਹ?
ਉਹ S H O, A S I ਜੀ, ਏ ਐਸ I ਹੈ ਜੀ।
ASI ਹੈ ਕਿ ਹੌਲਦਾਰ? ਏਐਸਆਈ ਹੈ।
ਸਾਨੂੰ ਜਦੋਂ ਵੀ ਧਮਕੀ ਮਿਲਦੀ ਸਰ।
ਤੇ ਐਸਐਚਓ ਕੇ?
ਐਸ ਐਚ ਓ ਸਰ, ਮੌਕੇ ਦਾ ਐਸ ਐਚ ਓ ਸਰ।
ਠੀਕ ਹੈ, ਠੀਕ ਹੈ। ਕੀ ਉਹਨੇ ਉਹਨੇ ਤੁਹਾਨੂੰ ਕੀ ਭਰੋਸਾ ਦਵਾਇਆ ਐਸਐਚਓ ਨੇ?
ਸਾਨੂੰ ਸਰ ਕੋਈ ਭਰੋਸਾ ਨਹੀਂ ਦਵਾਇਆ। ਜਦੋਂ ਵੀ ਆਉਂਦਾ ਮਕਾਨ ਮਾਲਕ ਦੇ ਨਾਲ ਆਉਂਦਾ, ਗੱਡੀ ਚੜ੍ਹ ਕੇ ਆ ਜਾਂਦਾ, ਕਹਿੰਦਾ ਵੀ ਮਕਾਨ ਖਾਲੀ ਕਰ ਦੇ ਬਸ, ਜੁੰਡੇ ਫੜ ਕੇ ਬਾਹਰ ਕੱਢੂ, ਉੱਤੋਂ ਕਹਿੰਦਾ ਤੇ ਆਹ ਐਲੀਗੇਸ਼ਨ ਲਾਉ ਤੇ ਪਰਚਾ ਦੇ ਦੂੰਗਾ। ਮੈਨੂੰ ਸਰ ਇਹੀ ਡਰ ਆ ਵੀ ਮੇਰੇ ਬੱਚੇ ਇਕੱਲੇ ਰਹਿੰਦੇ, ਮੈਂ ਇਕੱਲੀ ਰਹਿੰਦੀ ਹਾਂ।
ਤੁਸੀਂ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਆ?
ਸਰ, ਮੇਰੀਆਂ ਦੋ ਗੁੱਡੀਆਂ, ਛੋਟਾ ਜਿਹਾ ਮੇਰਾ ਦੋਤਾ, ਪੰਦਰਾਂ ਸਾਲ ਦਾ ਮੇਰਾ ਬੇਟਾ ਸਰ।
ਤੇ ਜੇ ਉਹ ਤੁਹਾਡੇ ਘਰ ਵਾਲਾ, ਉਹ ਕੀ ਕੰਮ ਕਰਦਾ?
ਜਿਹਦੇ ਸਰ ਉਹ ਵਿਧਵਾ ਜਨਾਨੀ, ਪੰਦਰਾਂ ਸਾਲ ਹੋ ਗਏ ਸਰ ਮੁੱਕੇ ਨੂੰ ਮੇਰੇ ਘਰ ਵਾਲੇ ਨੂੰ। ਮੈਂ ਵਿਆਹ ਸ਼ਾਦੀਆਂ ਸਰ ਕੰਮ ਕਰਦੀ ਪੈਲਸਾਂ 'ਚ
ਉਹ ਤਾਂ ਫੋਟੋ ਹੁਣ ਚੱਕ।
ਸਰ।
ਤੇ ਕੀ ਉਹਨਾਂ ਦਾ ਫੋਟੋ ਤੁਸੀਂ ਦਿਖਾਓਗੇ?
ਹਾਂ, ਦਿਖਾ ਸਕਦੇ ਸਰ, ਅਸੀਂ ਫੋਟੋ ਸਰ ਦਿਖਾ ਸਕਦੇ।
ਇਸ ਟਾਈਮ ਤੁਹਾਨੂੰ ਜੋ ਕਿ ਵਿਧਵਾ ਲੇਡੀਜ਼ ਆ, ਨਾਲ ਤੁਹਾਨੂੰ ਵਿਦ ਪ੍ਰੂਫ ਆਪਦੇ ਹਸਬੈਂਡ ਦੀ ਦਿਖਾ ਰਹੇ ਆ। ਅੱਛਾ, ਇਹ ਤੁਹਾਡੇ ਘਰ ਵਾਲੇ ਆ, ਠੀਕ ਹੈ ਜੀ।
ਸਰ। ਸਾਨੂੰ ਤਾਂ ਬਹੁਤ ਪਰੇਸ਼ਾਨ, ਮੇਰੇ ਬੱਚਿਆਂ ਨੂੰ ਚੌਵੀ ਘੰਟੇ ਖਤਰਾ ਸਾਨੂੰ ਤਾਂ। ਸਾਨੂੰ ਤਾਂ ਪੁਲਿਸ ਸਾਨੂੰ ਫਸਾ ਵੀ ਸਕਦੀ ਹੈ, ਪਰ ਕੁਛ ਵੀ ਘਰੇ ਰੱਖ ਕੇ ਮੈਨੂੰ ਜਦੋਂ ਮਰਜ਼ੀ ਸਰ ਮੈਨੂੰ ਫਸਾ ਸਕਦੇ, ਜਦੋਂ ਮਰਜ਼ੀ। ਇਹ ਮੈਨੂੰ ਕੋਈ ਇਹਨਾਂ ਤੇ ਉਹ ਨਹੀਂਗਾ ਵੀ ਮੈਨੂੰ ਬੱਚਿਆਂ ਨੂੰ ਮੇਰੇ ਨੂੰ ਮਰਵਾ ਸਕਦੇ ਮੈਨੂੰ।
ਕਿੰਨੇ ਬੱਚੇ ਇਸ ਟਾਈਮ ਤੁਹਾਡੇ ਕੋਲੇ ਹੈਗੇ?
ਮੇਰੇ ਕੋਲ ਸਰ, ਮੇਰੇ ਕੋਲ ਚਾਰ ਬੱਚੇ ਮੇਰੇ ਕੋਲ, ਦੋ ਮੇਰੀਆਂ ਬੇਟੀਆਂ ਸਰ।
ਬੁਲਾ ਦਿਓ।
ਸਰ ਮੇਰੇ ਸੱਚੋ ਨੇ ਮੇਰੀ ਕੁੜੀ ਦੀ ਬਾਂਹ ਮਰੋੜੀ ਸਰ, ਮੇਰੀ ਕੁੜੀ ਪ੍ਰੈਸ਼ਰ 'ਚ ਪਈ ਆ, ਦੂਜੀ ਕੁੜੀ ਮੇਰੀ ਬਿਮਾਰ ਹੋਈ ਪਈ ਆ, ਲਾਈਟ ਕੱਟਣ ਦੇ ਕਾਰਨ ਬਿਮਾਰ ਹੋ ਗਏ ਮੇਰੇ ਬੱਚੇ, ਉਲਟੀਆਂ ਲੱਗਾਂ ਪਈਆਂ ਮੇਰੇ ਬੱਚਿਆਂ ਨੂੰ ਸਰ।
ਅੱਛਾ ਜੀ, ਅੱਛਾ ਜੀ। ਇਹ ਲਾਈਟ ਕਾਰਨ ਕੱਟਣ ਦਾ ਕੀ ਕਾਰਨ ਬਣਿਆ ਤੁਹਾਡਾ?
ਸਾਰੇ ਹੀ ਲਾਈਟ ਕੱਟਣ ਦਾ ਕਾਰਨ ਬਣਿਆ। ਮੁਲਾਜ਼ਮ ਕਹਿੰਦੇ ਲਾਈਟ ਕੱਟ ਦੋ, ਪਰੇਸ਼ਾਨ ਹੋ ਕੇ ਆਪੇ ਜਾਊਗੀ। ਜਦੋਂ ਇਹਦੀ ਪਰੇਸ਼ਾਨੀ ਹੋਈ ਲਾਈਟ ਤੋਂ ਬਿਨਾਂ, ਇਹ ਮਰਨ ਖਪਣਗੇ, ਆਪੇ ਜਾਣਗੇ, ਭੱਜਣਗੇ ਇੱਥੋਂ।
ਠੀਕ ਹੈ ਜੀ।
ਠੀਕ ਹੈ ਸਰ, ਸਾਨੂੰ ਇਹੀ ਮੰਗ ਆ ਗਈ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਨੂੰ ਧੱਕਾ ਮੁਲਾਜ਼ਮ ਕਰਦੇ ਸਾਡੇ ਨਾਲ, ਠੀਕ ਹੈ ਨਾ। ਮਕਾਨ ਮਾਲਕ ਖੁਦ ਹੱਕ ਨਾਲ ਗੁੰਡੇ ਲੈ ਕੇ ਆਉਂਦਾ, ਰਾਤ ਨੂੰ ਆਉਂਦਾ, ਮੇਰੇ ਬਾਹਰ ਅੱਗੇ ਆਉਂਦਾ, ਕਹਿੰਦਾ ਤੂੰ ਮੇਰਾ ਕੀ ਕਰਤਾ ਤੂੰ ਮੇਰਾ, ਕਹਿੰਦਾ।
ਆਓ ਤੁਹਾਨੂੰ ਦਿਖਾਉਣਾ ਚਾਹੁੰਦੇ ਅੱਗੇ ਜਿੱਥੇ ਕਿ ਜਿਹੜਾ ਮੀਟਰ ਸੀ, ਮੀਟਰ ਬਾਰੇ ਸਾਨੂੰ ਕੋਈ ਚਾਨਣਾ ਪਾਓ ਜੀ।
ਹਾਂਜੀ।
ਆ ਇਹਨਾਂ ਦੇ ਬੱਚੇ ਛੋਟੇ ਛੋਟੇ ਜੀ, ਇਸ ਟਾਈਮ ਦੋ ਬੇਟੀਆਂ ਦੋ ਬੇਟੇ ਆ। ਕੋ ਘਰ ਦੇ ਹਾਲਾਤ ਬਹੁਤ ਨਾਜ਼ੁਕ ਆ, ਕਿਉਂਕਿ ਘਰ ਵਾਲਾ ਜੋ ਕਿ ਇਹਨਾਂ ਦੇ ਹਸਬੈਂਡ ਆ, ਉਹਨਾਂ ਦੀ ਡੈਥ ਹੋ ਚੁੱਕੀ ਆ। ਇਸ ਟਾਈਮ ਤੁਹਾਨੂੰ ਜਿਹੜੇ ਜਿਸ ਗੱਲ ਨੂੰ ਜਾ ਕੇ ਵਿਵਾਦ ਬਣਿਆ ਸੀ, ਉਹ ਜ- ਉਹਦੇ ਬਾਰੇ ਵੀ ਕੋਈ ਜਾਣਨਾ ਚਾਹੁੰਦੇ ਆ ਉਹਨਾਂ ਤੋਂ।
ਅੱਛਾ ਜੀ।
ਆਹ ਸਰ ਮੇਰਾ ਇਸ ਤੋਂ ਮੀਟਰ ਕੱਟਿਆ ਗਿਆ, ਇੱਥੋਂ ਲੈ ਕੇ ਗਏ ਸਰ ਮੇਰਾ ਮੀਟਰ ਇਸ ਜਗ੍ਹਾ ਤੋਂ ਸਾਰਾ
ਅੱਛਾ, ਠੀਕ ਹੈ, ਇੱਥੋਂ ਮੀਟਰ ਲੈ ਗਏ।
ਇੱਥੋਂ ਮੀਟਰ ਲੈ ਗਏ ਸਾਰਾ। ਖੁਦ ਆਪ ਮੁਲਾਜ਼ਮਾਂ ਨੇ ਖੁਦ ਕਹਿ ਕੇ ਪਟਵਾਇਆ ਵੀ ਪੱਟੋ, ਇਹ ਪਰੇਸ਼ਾਨ ਹੁੰਦੀ ਜਾਵੇ, ਰਾਤ ਨੂੰ ਨਿਕਲੇ ਘਰੋਂ ਬਾਹਰ, ਮਰੇ ਖਪੇ, ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਠੀਕ ਹੈ ਜੀ।
ਪੁਲਿਸ ਵਾਲੇ ਨੇ ਧੱਕਾ ਕਰ ਰਹੀ ਸਰ, ਨਜਾਇਜ਼ ਧੱਕਾ ਕਰ ਰਹੀ ਹੈ।
ਠੀਕ ਹੈ ਜੀ।
ਮੈਂ ਅਰਜੀ ਬਣ ਸਰ, ਜਦੋਂ ਜੀ ਕਰਦਾ ਮੇਰੀ ਕੁੜੀ ਨੂੰ ਧਮਕੀ ਦਿੰਦਾ, ਮੇਰੇ ਬੱਚੇ ਦੀ ਕੁੜੀ ਦੇ ਬਾਂਹ ਨੂੰ ਬਟਾ ਦੇ ਕੇ ਫੋਨ ਤੋੜ ਦਿੱਤਾ ਤੇ ਚ- ਚੋਰੀ ਦਾ ਪਰਚਾ ਪਾ ਦੂੰਗਾ ਤੇਰੇ ਤੇ, ਐਂ ਪਾ ਦੂੰ।
ਠੀਕ ਹੈ ਜੀ। ਕੀ ਬੱਚੀ ਦੇ ਬਾਂਹ ਨੂੰ ਵਟਾ ਵੀ ਦਿੱਤਾ?
ਗੁੱਡਗਾ ਦੇ ਮੇਰੇ ਬਾਂਹ ਨੂੰ ਬਟਾਤਾ ਸਾਰਾ, ਮੇਰੀ ਕੁੜੀ ਦੇ ਬਾਂਹ ਮਰੋੜ ਕੇ ਫੋਨ ਖੋਇਆ, ਬਟਾਤਾ, ਮੇਰੀ ਕੁੜੀ ਦੀ ਬਾਂਹ ਫੜੀ ਆ।
ਕਿ ਉਹ ਬੱਚੀ ਇਸ ਟਾਈਮ ਹੈਗੀ ਹੈ?
ਹਾਂ ਹੈਗੀ ਸਾਰਾ, ਪ੍ਰੈਸ਼ਰ ਦੇ ਵਿੱਚ ਪਈ ਹੈਗੀ।
ਚਲਾਓ।
ਹਾਂਜੀ।
ਇਹ ਜੀ ਜਿਹੜੋ ਮੀਟਰ ਇਹਨਾਂ ਦਾ ਮੀਟਰ ਕਰਕੇ ਵਿਵਾਦ ਹੋਇਆ ਸੀ, ਉਹ ਮੀਟਰ ਵੀ ਇੱਕ ਗਰੀਬ ਘਰ ਹੋਣ ਦੇ ਨਾਤੇ ਇਹਨਾਂ ਦਾ ਮੀਟਰ ਵੀ ਵਿਚਾਰਿਆਂ ਦਾ ਪੱਟ ਕੇ ਲੈ ਗਏ, ਜੋ ਕਿ ਇਸ ਟਾਈਮ ਵਿਚਾਰੀ ਦਰ ਦਰ ਇਨਸਾਫ ਦੀ ਮੰਗਣ ਵਾਲੀ ਦਰ ਦਰ ਠੋਕਰਾਂ ਖਾ ਰਹੀ ਹੈ ਇਹ ਭੈਣ। ਅੱਗੇ ਉਹ ਬੱਚੀ ਨਾਲ ਗੱਲ ਕਰਾਂਗੇ, ਜਿਸ ਬੱਚੀ ਦੀ ਪੁਲਿਸ ਵਾਲੇ ਨੇ ਬਾਂਹ ਨੂੰ ਵੱਟ ਦਿੱਤਾ ਸੀ, ਉਸ ਬੱਚੀ ਨਾਲ ਗੱਲ ਕਰਾਂਗੇ,
ਆ ਆ ਪਈ ਹੈ ਸਰ, ਪ੍ਰੈਸ਼ਰ ਦੇ ਵਿੱਚ ਹੀ ਪਈ ਆ, ਆ ਪਈ ਆ, ਦੇਖ ਲਓ ਕੁੜੀ।
ਜੋ ਕਿ ਬੱਚੀ ਇਸ ਟਾਈਮ ਬੇਹੋਸ਼ ਹੈ, ਜੋ ਪੁਲਿਸ ਵਾਲੇ ਨੇ ਥੱਪੜ ਮੁੱਕੀ ਵੀ ਕੀਤਾ ਅਤੇ ਜੋ ਉਹਦੀ ਮੰਮਾ ਇਸ ਟਾਈਮ ਸਾਡੇ ਕੋਲੇ ਵੀ ਆ। ਪਰ ਉਹ ਹਾਂਜੀ, ਕੀ ਬੱਚੀ ਨੂੰ ਕੀ ਕੁੱਟਿਆ ਮਾਰਿਆ ਵੀ ਹੈ?
ਹਾਂ ਸਰ, ਆਹ ਦੇਖੋ ਮੇਰੀ ਕੁੜੀ ਇਸ ਟਾਈਮ ਪਈ ਆ ਸਰ। ਜੀਵਨ ਸਰ ਗੱਡੀ ਭਰ ਕੇ ਆਇਆ ਮੇਰੇ ਘਰੇ ਪੁਲਿਸ ਮੁਲਾਜ਼ਮ ਲੈ ਕੇ, ਠੀਕ ਆ। ਮੇਰੀ ਕੁੜੀ ਨੂੰ ਸਰ ਥੱਪੜ ਮਾਰਿਆ, ਥੱਪੜ ਮਾਰ ਕੇ ਮੇਰੀ ਕੁੜੀ ਦੇ ਬਾਂਹ ਨੂੰ ਦਿੱਤਾ ਬਟਾ, ਕਹਿੰਦਾ ਝੂਠਾ ਦੇ ਤੇ ਪਰਚਾ ਦੇ ਕੇ ਅੰਦਰ ਭੇਜ ਦੂ। ਫੋਨ ਖੋਇਆ ਮੇਰੀ ਕੁੜੀ ਤੋਂ। ਪੰਦਰਾਂ ਸਾਲ ਦਾ ਮੇਰਾ ਬੇਟਾ, ਉਹਨੂੰ ਵੀ ਧਮਕਾਇਆ ਗਿਆ, ਠੀਕ ਆ। ਮੈਨੂੰ ਕਹਿੰਦਾ ਤੇਰੇ ਤੇ ਪਰਚਾ ਦੇ ਕੇ ਤੈਨੂੰ ਘਸੀੜ ਕੇ ਬੱਚੇ ਬੱਚੇ ਅੰਦਰ ਸੁੱਟ ਦੂ, ਕਹਿੰਦਾ ਫੇਰ ਵੀ ਮਕਾਨ ਖਾਲੀ ਕਰੇਗੀ, ਕਹਿੰਦਾ, ਠੀਕ ਆ ਨਾ। ਹੁਣ ਮੇਰੀ ਬੱਚੀ ਬੇਹੋਸ਼ ਹੋਈ ਪਈ ਹੈ ਸਰ, ਬਹੁਤ ਉਹਦੀ ਪਰੇਸ਼ਾਨ।
ਕੋਈ ਇਹਦਾ ਹਸਪੀਟਲ ਵੀ ਲੈ ਕੇ ਗਏ ਸੀ ਇਹਨੂੰ?
ਸਰ ਮੈਂ ਲੈ ਕੇ ਗਈ ਸੀ ਇਹਨਾਂ ਨੂੰ, ਹਾਂ ਸਰ ਲੈ ਕੇ ਗਈ ਸੀ ਹਸਪੀਟਲ ਵੀ ਲੈ ਕੇ ਗਈ ਸੀ ਸਰ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ।
ਮੈਂ ਮਰਜ਼ੀ ਬਣ ਸਰ ਸਰ ਠੀਕ ਹੈ ਨਾ। ਸਾਨੂੰ ਚੌਵੀ ਘੰਟੇ ਖਤਰਾ, ਮੇਰਾ ਮਕਾਨ ਮਾਲਕ ਗੁੰਡੇ ਲੈ ਕੇ ਵੀ ਮੇਰੇ ਘਰੇ ਆਉਂਦਾ ਸਰ।
ਕੀ ਤੁਸੀਂ ਹੁਣ ਇਨਸਾਫ ਚਾਹੁੰਦੇ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਅਸੀਂ ਆਪ ਸਾਥ ਚਾਹੁੰਦੇ ਹਾਂ।
ਪ੍ਰਸ਼ਾ ਠੀਕ ਹੈ ਜੀ,
ਹਾਂ, ਕਾਰਵਾਈ ਇਹਨਾਂ ਤੇ ਵੀ ਕਰੀ ਜਾਵੇ ਸਰ, ਮੁਲਾਜ਼ਮਾਂ ਤੇ ਵੀ ਕਰੀ ਜਾਵੇ ਕਾਰਵਾਈ। ਸਾਰੇ ਗੁੰਡਾ ਕਰਦੀ ਸਰ, ਸਾਰੇ ਗੁੰਡਾ ਕਰਦੀ।
ਠੀਕ ਹੈ ਜੀ,
ਮੈਂ ਗਰੀਬ ਹੈਗੀ ਹੈ, ਘਰਾਂ 'ਚ ਕੰਮ ਕਰਕੇ ਬੱਚੇ ਪਾਲਦੀ, ਵਿਧਵਾ ਜਨਾਨੀ ਸਰ ਮੈਂ, ਠੀਕ ਹੈ ਨਾ। ਕੱਲ੍ਹ ਨੂੰ ਮੇਰੇ ਬੱਚੇ ਨੂੰ ਮਾਰ ਵੀ ਸਕਦੇ ਆ, ਘਰੇ ਝੂਠਾ ਇਲਜ਼ਾਮ ਲਾ ਕੇ ਫਸਾ ਵੀ ਸਕਦੇ ਸਰ, ਠੀਕ ਹੈ ਨਾ।
ਠੀਕ ਹੈ ਜੀ।
ਮੈਨੂੰ ਕੋਈ ਭਰੋਸਾ ਨਹੀਂ ਸਰ। ਸਰ ਮੇਰੇ ਖਿਲਾਫ ਕੋਈ ਇਹਨਾਂ ਨੇ ਪਹਿਲਾਂ ਕੰਪਲੇਂਟ ਨਹੀਂ ਪਾਈ ਗੀ। ਇਹ ਆਏ ਸਤਾਰਾਂ ਤਰੀਕ ਨੂੰ ਕਿਰਾਇਆ ਲੈਣਾ, ਠੀਕ ਹੈ, ਮਕਾਨ ਮਾਲਕ। ਮੈਂ ਉਹਨਾਂ ਨੂੰ ਕਹਤਾ, ਮੈਂ ਕਿਹਾ ਬਾਈ ਮੇਰਾ ਹਲਿਆ ਨਾ ਕੰਮਕਾਰ ਹੈ ਨਹੀਂ ਕੋਈ, ਤੇ ਤੁਸੀਂ ਵੀਹ ਨੂੰ ਜਾਂ ਬਾਈ ਨੂੰ ਕਿਰਾਇਆ ਲੈ ਜਾਓ, ਠੀਕ ਹੈ ਨਾ। ਇਹ ਕਹਿੰਦੇ ਚੱਲ ਠੀਕ ਆ। ਵੀਹ ਤਰੀਕ ਨੂੰ ਜਦੋਂ ਮੇਰੇ ਕੋਲੇ ਕਿਰਾਇਆ ਲੈਣ ਆਏ, ਮੈਂ ਇਹਨਾਂ ਨੂੰ ਚਾਰ ਹਜ਼ਾਰ ਰੁਪਏ ਰੈਂਟ ਦਿੱਤਾ। ਮੈਂ ਕਿਹਾ ਵੀ ਹਜ਼ਾਰ ਰੁਪਏ ਬਾਈ ਰਹਿ ਗਿਆ।
ਜਿਹੜਾ ਤੁਸੀਂ ਕਿਰਾਇਆ ਭਰਦੇ ਆ, ਤੁਹਾਡੇ ਘਰ ਦੇ ਵਿੱਚ ਕਮਾਉਣ ਵਾਲੇ ਕੌਣ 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 ਹੈ ਇਸ ਟਾਈਮ?
ਸਰ ਮੈਂ ਕਮਾਉਣ ਵਾਲੀ ਇਕੱਲੀ ਆ, ਵਿਧਵਾ ਜਨਾਨੀ, ਮੈਂ ਘਰਾਂ ਵਿਆਹ ਸ਼ਾਦੀਆਂ ਪੈਲਸਾਂ 'ਤੇ ਕੰਮ ਕਰਦੀ ਆ।
ਅੱਛਾ ਜੀ, ਆ ਤੁਹਾਡੇ ਘਰ ਵਾਲਾ ਜਿਹੜੇ ਇਹਨਾਂ ਦੀ ਫੋਟੋ,
ਬੱਚੇ ਮੈਂ ਹਾਂ ਸਾਰੇ ਮੇਰੇ ਘਰ ਵਾਲਾ ਗਾ, ਜਿਹਨਾਂ ਦੀ ਡੈਥ ਹੋ ਗਈ ਐਕਸੀਡੈਂਟ ਨਾਲ ਹੋਈ ਹੈ।
ਕਾਹਦੇ ਨਾਲ ਐਕਸੀਡੈਂਟ ਹੋਇਆ ਸੀ?
ਐਕਸੀਡੈਂਟ ਨਾਲ ਹੋਇਆ ਸੀਗਾ, ਆਲੂ ਭਰ ਕੇ ਗਏ ਸੀ ਟਰੈਕਟਰ ਤੇ ਗੰਗਾ ਨਗਰ, ਗੱਡੀ ਟਰਾਲਾ ਵੱਜਿਆ ਸੀ ਵਿੱਚ ਇਹਦਾ।
ਅੱਛਾ ਜੀ, ਅੱਛਾ ਜੀ। ਤੇ ਬੱਚੇ ਕਿੰਨੇ ਕਿੰਨੀ ਉਮਰ ਸਾਲ ਤੇ?
ਬੱਚੇ ਸਰ ਮੇਰੇ ਕੁੜੀ ਇੱਕ ਤਾਂ ਹੈਗੀ ਅਠਾਰਾਂ ਸਾਲ ਦੀ, ਇੱਕ ਹੈਗੀ ਵੀਹ ਸਾਲ ਦੀ, ਅਠਾਰਾਂ ਸਾਲ ਤੋਂ ਘੱਟ ਹੀ ਹੈ ਸਰ।
ਠੀਕ ਹੈ ਜੀ।
ਹਾਂ, ਇੱਕ ਮੇਰਾ ਪੰਦਰਾਂ ਸਾਲ ਦਾ ਸਰ ਮੇਰਾ, ਇੱਕ ਤਿੰਨ ਸਾਲ ਦਾ ਬੱਚਾ ਮੇਰਾ।
ਤੇ ਫਿਰ ਕੀ ਮਾਮਲਾ ਹੋਇਆ ਫਿਰ ਅੱਗੇ ਤੁਹਾਡਾ? ਫਿਰ ਅੱਗੇ ਕੀ ਮਾਮਲਾ ਹੋਇਆ ਤੁਹਾਡਾ ਕਿਰਾਏ ਤੇ?
ਸਰ ਫਿਰ ਵੀਹ ਤਰੀਕ ਨੂੰ ਕਿਰਾਇਆ ਜਦੋਂ ਲੈਣ ਆਏ ਤੇ ਮੈਂ ਇਹਨਾਂ ਨੂੰ ਕਹਤਾ ਚਾਰ ਹਜ਼ਾਰ ਰੁਪਇਆ ਰੈਂਟ ਆ ਵੀ ਤੁਸੀਂ ਲੈ ਜਾਓ, ਹਜ਼ਾਰ ਤੁਹਾਨੂੰ ਮੈਂ ਇੱਕ ਅੱਧੇ ਦਿਨ ਚ ਦੇ ਦੂੰਗੀ, ਠੀਕ ਹੈ ਨਾ। ਉਹ ਨਾ ਉਹ ਕਹਿੰਦੇ ਆ ਫੜ ਤੇਰਾ ਕਿਰਾਇਆ, ਮੈਂ ਦੋ ਘੰਟੇ ਚ ਕਹਿੰਦਾ ਮਕਾਨ ਖਾਲੀ ਕਰ ਦੇ, ਠੀਕ ਆ। ਮੇਰੇ ਨਾਲ ਇੱਥੋਂ ਆ ਕੇ ਇਹਨਾਂ ਨੂੰ ਚਾਰ ਤਿੰਨ ਚਾਰ ਬੰਦੇ ਬੁਲਾਏ ਆਪਦੇ, ਠੀਕ ਆ, ਫੋਨ ਕਰਕੇ ਉਹਨਾਂ ਨੂੰ ਮੈਂ ਨਹੀਂ ਜਾਣਦੀ ਕੌਣ ਸੀਗੇ, ਠੀਕ ਆ। ਉਹ ਭਾਈ ਆ ਕੇ ਤੇ ਗਾਲਾਂ ਗੁਲਾਂ ਕੱਢਣ ਲੱਗੇ ਗੁੰਡੇ ਤੋਂ, ਕਹਿੰਦੇ ਸਾਡਾ ਸਮਾਨ ਬਾਹਰ ਮਾਰਾਂਗੇ, ਐ ਮਾਰਾਂਗੇ, ਮਾਰ ਥੁੱਤ ਬੰਨੇ ਤੇ ਫਿਰ ਭਾਈ ਉਹ ਕੇਰਾ ਫਿਰ ਭੱਜ ਗਏ, ਠੀਕ ਹੈ ਨਾ। ਫਿਰ ਇਹਨਾਂ ਨੇ ਸ਼ਨੀਵਾਰ ਵਾਲੇ ਦਿਨ ਸਿੱਧਾ ਮੇਰੇ ਘਰੇ ਪੁਲਿਸ ਭੇਜਤੀ। ਜਦੋਂ ਪੁਲਿਸ ਭੇਜਤੀ, ਮਾਮਾ ਧੀਆਂ ਅਸੀਂ ਘਰੇ ਸੀ, ਮੇਰਾ ਬੇਟਾ ਸੀ, ਮੇਰਾ ਛੋਟਾ ਬੱਚਾ ਸੀ।
ਅੱਛਾ ਜੀ।
ਪੁਲਿਸ ਵਾਲੇ ਆਏ, ਗੇਟ ਮੇਰੇ ਸਾਰ ਖੁੱਲਾ ਪਿਆ ਸੀ, ਹੁਣ ਸਾਰ ਹਬੜ ਦਬੜ ਸਾਡੇ ਘਰ ਤਲਾਸ਼ੀ ਲੈਣ ਲੱਗ ਗਏ। ਆ ਕੇ ਮੇਰੇ ਥੱਪੜ ਮਾਰਿਆ, ਮੇਰੇ ਕੁੜੀ ਦੀ ਬਾਂਹ ਮਰੋੜਤੀ, ਮੇਰੇ ਮੁੰਡੇ ਨੂੰ ਧਮਕੀ ਦੇਣ ਲੱਗ ਗਏ, ਹੁਣ ਸਾਰ ਧਮਕਾਉਣ ਲੱਗ ਗਏ, ਕਹਿੰਦੇ ਚੱਕ ਕੇ ਗੱਡੀ ਸਿੱਟਾਂਗੇ, ਦੋ ਘੰਟਾ ਸਮਾਨ ਚੱਕ ਕੇ ਤੁਹਾਡਾ ਬਾਹਰ ਮਾਰਾਂਗੇ ਸਰ। ਫਿਰ ਸਰ ਪਤਾ ਕੀ ਹੋਇਆਗਾ, ਮੈਂ ਇਹਦਾ ਮੇਰੇ ਹੱਥ ਜੋੜਨ ਲੱਗ ਗਈ, ਮੈਂ ਕਿਹਾ ਸਰ ਤੁਹਾਡੇ ਮੂਹਰੇ ਮੇਰੀ ਬੇਨਤੀ ਹੈ, ਮੈਂ ਹੱਥ ਜੋੜੇ ਜੀਵਨ ਸਰ ਮੂਹਰੇ, ਮੈਂ ਕਿਹਾ ਸਰ ਮੈਨੂੰ ਟਾਈਮ ਦੇ ਦਿਓ, ਇਹ ਜੀ ਕੋਈ ਗੱਲ ਨਹੀਂ ਵੀ ਮਕਾਨ ਮੈਂ ਖਾਲੀ ਕਰ ਦੂੰਗੀ, ਠੀਕ ਹੈ ਸਰ। ਸਰ ਮੈਂ ਕਿਹਾ ਮਕਾਨ ਖਾਲੀ ਕਰ ਦੂੰਗੀ, ਮੈਨੂੰ ਟਾਈਮ ਦਿੱਤਾ ਜਾਵੇ, ਠੀਕ ਆ। ਜੀਵਨ ਸਰ ਬੋਲਿਆ, ਕਹਿੰਦਾ ਸਾਨੂੰ ਕੋਈ ਟਾਈਮ ਦੀ ਵੀ ਇਹ ਤੇਰੀ ਸਿਰਦਰਦੀ ਹੈ, ਸਾਡੀ ਸਿਰਦਰਦੀ ਨਹੀਂ।
ਜੀਵਨ ਸਰ ਕੌਣ ਆ?
ਜੀਵਨ ਸਰ ਐਸ ਐਚ ਓ ਹੈਗਾ ਕਨਾਲ ਥਾਣੇ ਤੋਂ, ਰਜੀਵਨ ਸਰ ਜਿਹੜਾ।
ਠੀਕ ਹੈ। ਤੇ ਫਿਰ ਉਹਨਾਂ ਨੇ ਕੀ ਫਿਰ ਤੁਹਾਨੂੰ ਫੜ ਕੇ ਲੈ ਕੇ ਗਏ ਕਿ ਕੀ ਕੀਤਾ?
ਸਰ ਮੈਨੂੰ ਫੜ ਕੇ ਲੈ ਕੇ, ਜਦੋਂ ਮੈਨੂੰ ਬਾਂਹ ਫੜਦਾ ਤੁਹਾਨੂੰ ਘਰੋਂ ਬਾਹਰ ਸਾਨੂੰ ਸਾਰਿਆਂ ਨੂੰ ਕਹਿਣਾ ਕੱਢਤਾ, ਕਹਿੰਦਾ ਸਮਾਨ ਬਾਹਰ ਕੱਢ ਦੇ। ਮੈਂ ਨਾ ਮੇਰੇ ਮੈਂ ਟੱਪਰੇ ਕੀਤਾ, ਮੇਰੇ ਬੱਚੇ ਦੇ ਹੱਥ ਚੱਕਤਾ, ਕੁੜੀ ਦੇ ਚੱਕਤਾ, ਬਾਂਹ ਤੇ ਮੁ- ਚਪੇੜਾ ਮਾਰਿਆ, ਬਾਹਰ ਨੂੰ ਬਟਾ ਦੇ ਲੈ ਫੋਨ ਖੋਲਿਆ, ਮੇਰੇ ਮੁੰਡੇ ਦੇ ਚਪੇੜਾ ਮਾਰਿਆ ਨਾ, ਠੀਕ ਆ।
ਅੱਛਾ, ਤੁਹਾਡੇ ਮੁੰਡੇ ਦੇ ਵੀ ਚਪੇੜਾ ਲਾਇਆ?
ਹਾਂ, ਪੰਦਰਾਂ ਸਾਲ ਦਾ ਸਰ ਮੇਰਾ ਬੇਟਾ ਜਿਹਦੇ।
ਅੱਛਾ, ਤੇ ਕੁੜੀ ਨੂੰ ਵੀ ਕੁੱਟਿਆ?
ਹਾਂ ਸਰ, ਜਦੋਂ ਕੁੱਟਿਆ, ਠੀਕ ਆ। ਮੈਨੂੰ ਵੀ ਕਹਿੰਦਾ, ਕਹਿੰਦਾ ਚੱਕ ਕੇ ਘੜੀਸ ਕੇ ਲੈ ਕੇ ਜਾਊਂਗਾ, ਕਹਿੰਦਾ ਤੇਰੇ ਬੱਚਿਆਂ ਨੂੰ ਤੈਨੂੰ ਸਾਰੇ ਸਾਰੇ ਚੱਕ ਕੇ ਬੰਦ ਕਰ ਦੂੰਗਾ ਕਹਿੰਦਾ ਚੌਂਕੀ 'ਚ।
ਅੱਛਾ, ਇਹ ਕੁੜੀ ਇਹ ਵਾਲੀ ਹੈ ਜਿਹੜੀ ਪਈ ਹੈ?
ਹਾਂ ਸਰ, ਇਹ ਉਧਰਲੀ ਪ੍ਰੈਸਾਂ ਦੇ ਵਿੱਚ ਹੀ ਮੇਰੀ ਕੁੜੀ ਪਈ ਹੈ ਸਰ ਮੇਰੀ। ਉਸ ਟਾਈਮ ਦੀ ਮੇਰੀ ਕੁੜੀ ਰੋ ਰੋ ਕਮਲੀ ਹੋ ਗਈ ਸਰ, ਮੇਰੀ ਕੁੜੀ ਡਰ ਗਈ, ਉਸ ਟਾਈਮ ਹੈ ਨਹੀਂ ਸੀ ਸਰ ਮੇਰੀ ਕੁੜੀ, ਠੀਕ ਹੈ ਨਾ।
ਠੀਕ ਹੈ ਜੀ। ਤੇ ਇਹ ਕੁੜੀ ਕਿੱਥੇ ਵਿਆਹੀ ਹੋਈ ਹੈ?
ਕਿੰਨੀ ਸਰ?
ਕੁੜੀ ਵੀ ਕੋਈ ਵਿਆਹੀ ਹੋਈ ਹੈ?
ਨਹੀਂ ਸਰ, ਇਹ ਕੁਮਾਰੀ ਆ ਕੁੜੀ ਆਪਣੀ ਉੱਧਰ
ਠੀਕ ਹੈ, ਠੀਕ ਹੈ।
ਅੰਦਰ ਵਿਆਹੀ ਕੁੜੀ ਸਰ ਦੂਜੀ ਇਹਦੇ ਜੋ ਧਮਕੀ ਦਿੱਤੀ। ਫਿਰ ਕਹਿੰਦਾ ਤੇਰੀ ਦੂਜੀ ਕੁੜੀ ਤੇ ਪਰਚਾ ਦੇ ਦੂੰਗਾ ਸਰ ਮੈਨੂੰ, ਕਹਿੰਦਾ ਚੱਕ ਕੇ, ਕਹਿੰਦਾ ਉਹ ਤੇ ਵੀ ਤੇਰੇ ਤੇ ਪਰਚਾ ਦੇ ਦੂੰਗਾ, ਠੀਕ ਆ।
ਅੱਛਾ ਜੀ।
ਮੈਂ ਕਿਹਾ ਸਰ ਮੇਰੇ ਤੇ ਕਾਹ ਤੁਸੀਂ ਪਰਚਾ ਦੂੰਗੇ? ਸਰ ਮੇਰਾ ਛੋਟਾ ਜਿਹਾ ਦੋਤਾ ਤੇ ਮੈਂ ਪਤਾ ਕੀ ਕਰ, ਮੇਰਾ ਦੋਤਾ ਬੇਹੋਸ਼ ਹੋ ਜਾਂਦਾ, ਇਹਨੂੰ ਦੌਰੇ ਪੈਂਦੇ ਹੈਗੇ।
ਅੱਛਾ, ਇਹ ਤੁਹਾਡਾ ਦੋਤਾ?
ਹਾਂ ਸਰ, ਇਹ ਡਿੱਗ ਪਿਆ। ਮੈਨੂੰ ਜੀਵਨ ਸਰ ਗਲੀ ਦੇ ਵਿੱਚ ਇਹ ਕਹਿੰਦਾ ਤੂੰ ਲਾਡ ਪਾੜੇ ਦੇ ਨਾਲ ਬਾਅਦ ਚ ਕਰ, ਤੇ ਤੈਨੂੰ ਚੱਕ ਕੇ ਲੈ ਜੂ, ਕਹਿੰਦਾ ਥਾਣੇ ਆਈ। ਕਹਿੰਦਾ ਜੋ ਸਰ ਮੈਨੂੰ ਪਰੇਸ਼ਾਨ ਕਰ ਕਰ ਅੱਠ ਵਜੇ ਨਾ ਥਾਣੇ ਬੁਲਾਇਆ ਰਾਤ ਨੂੰ। ਜਦੋਂ ਮੈਨੂੰ ਥਾਣੇ ਬਿਠਾਈ ਰੱਖਿਆ ਨਾ, ਮੈਨੂੰ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ, ਠੀਕ ਹੈ ਨਾ। ਮੈਨੂੰ ਕਹਿੰਦਾ ਸਾਈਨ ਕਰ, ਮੈਂ ਕਿਹਾ ਸਰ ਮੈਂ ਸਾਈਨ ਨਹੀਂ ਕਰਦੀ, ਠੀਕ ਹੈ ਨਾ। ਕਹਿੰਦਾ ਇਹਨੂੰ ਮੁਨਸ਼ੀ ਨੂੰ ਕਹਿੰਦਾ ਇਹਨੂੰ ਜਾਣ ਨਹੀਂ ਦੇਣਾ, ਕਹਿੰਦਾ ਇਹਨੂੰ, ਠੀਕ ਹੈ, ਤੂੰ ਸਾਈਨ ਕਰਾ ਧੱਕੇ ਨਾਲ। ਮੈਂ ਕਿਹਾ ਸਰ ਮੈਂ ਸਾਈਨ ਨਹੀਂ ਕਰਦੀ। ਕਹਿੰਦਾ ਕੋਈ ਨਹੀਂ ਸਾਈਨ ਨਹੀਂ ਕਰਦੀ, ਘਰੋਂ ਘੜੀਸ ਕੇ ਤੈਨੂੰ ਮੈਂ ਲੈ ਕੇ ਆਊਂ ਚੱਕ ਕੇ, ਕਹਿੰਦਾ ਤੈਨੂੰ, ਕਹਿੰਦਾ ਤੇਰਾ ਜੀਣਾ ਹਰਾਮ ਕਰ ਦੂੰ। ਮੈਨੂੰ ਗਾਲੀ ਗਲੋਚ ਸਰ ਕੀਤੀ, ਮੈਨੂੰ ਗੰਦ ਤੇ ਬੇਗੰਦ ਪਰਖਿਆ ਸਰ।
ਠੀਕ ਹੈ।
ਇਸ ਜੀ ਮਨਾਪ ਮੇਰਾ ਉਹਨੇ ਗੰਦ ਮੇਰਾ ਕੀ ਦੇਖਿਆ ਕਿ ਮੈਂ ਬੱਚਿਆਂ ਨੂੰ ਪਾਲਦੀ ਆ, ਮੈਂ ਕੋਈ ਗੁਨਾਹ ਤਾਂ ਨਹੀਂ ਕੀਤਾ ਘਰਾਂ 'ਚ ਕੰਮ ਕਰਕੇ ਸਰ।
ਤੇ ਕੀ ਤੁਹਾਡੇ ਹੋਰ ਕਿਸੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਪੁਲਿਸ ਨੇ?
ਹਾਂ ਸਰ।
ਕਿੰਨੇ ਕਿਹੜੇ ਨੂੰ ਪਰਿਵਾਰ ਨੂੰ ਤੰਗ ਕੀਤਾ?
ਗਾ ਮੇਰੇ ਸਹੁ- ਮੇਰਾ ਜਮਾਈ ਹੈ ਕਪਾਲ ਸਿੰਘ, ਗੁਰਬਚਨ ਸਿੰਘ ਮੇਰਾ ਕੁੜਮਾ, ਫਿਰ ਉਹਨੂੰ ਮੇਰੇ ਜਮਾਈ ਨੂੰ ਮੇਰੇ ਕੇਸ ਚ ਘੜੀਸੀ ਜਾਂਦਾ ਸਾਰਾ।
ਠੀਕ ਹੈ।
ਉਹਨਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਵੀ ਮੇਰੇ ਨਾਲ ਘੜੀਸੀ ਜਾਂਦੇ।
ਉਹਨਾਂ ਨਾਲ ਤੁਹਾਡੇ ਨਾਲ ਕੀ ਮਸਲਾ ਹੋ ਗਿਆ ਫਿਰ? ਉਹਨੂੰ ਕਿਉਂ ਘੜੀਸਦਾ?
ਉਹਨੂੰ ਸਰ ਮੇਰੇ ਨਾਲ ਦੁਸ਼ਮਣੀ ਕਰਕੇ ਆਈ ਘੜੀਸੀ ਜਾਂਦਾ ਮਕਾਨ ਦੇ ਚੱਕਰ 'ਚ ਸਾਰਾ ਗੱਲ।
ਠੀਕ ਹੈ, ਵੀ ਉਹ ਵੀ ਤੁਸੀਂ ਸਪੋਰਟ ਕਿਉਂ ਕਰਦੇ ਹੋ ਉਹਦੀ?
ਹਾਂ, ਉਹਨਾਂ ਨੂੰ ਕਹਿੰਦੇ ਤੁਸੀਂ ਸਪੋਰਟ ਕਿਉਂ ਕਰਦੇ ਹੋ? ਕਹਿੰਦੇ ਸਾਡੀ ਮੰਮੀ ਸੱਸ ਆ ਸਾਡੀ, ਅਸੀਂ ਮੇਰੀ ਮਾਂ ਦੇ ਮਗਰ ਅਸੀਂ ਨਾ ਆਵਾਂਗੇ ਤਾਂ ਹੋਰ ਕੌਣ ਹੋਊਗਾ? ਵੀ ਮੇਰਾ ਸਾਲਾ ਪੰਦਰਾਂ ਸਾਲ ਦਾ ਗਾ ਤੇ ਮੇਰੇ ਮੰਮੀ ਨੇ ਸਾਰਾ ਅਸੀਂ ਆਂਗੇ, ਠੀਕ ਆ ਨਾ ਸਰ?
ਹੁਣ ਤੁਸੀਂ ਕੀ ਚਾਹੁੰਦੇ ਆ? ਮੈਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ?
ਮੈਂ ਇਹ ਮੰਗ ਚਾਹੁੰਦੀ ਆਂਗੀ ਪ੍ਰੈਸ ਤੇ ਹੀ, ਮੈਂ ਤਾਂ ਕਹਿੰਦੀ, ਮੈਂ ਤਾਂ ਐਸਐਸਪੀ ਸਾਹਿਬ ਨੂੰ ਇਹ ਕਹਿੰਦੀ ਆ ਵੀ ਮੇਰੀ ਐਸਐਸਪੀ ਸਾਹਿਬ ਬੇਨਤੀ ਤੁਹਾਡੇ ਮੂਹਰੇ ਵੀ ਮੇਰੀ ਸਪੋਰਟ ਤੁਸੀਂ ਕਰੋ ਸਰ। ਮੇਰੀ ਜਿਹੜਾ ਥਾਣਾ ਜੀਵਨ ਆ, ਇਹ ਮੈਨੂੰ ਕਦੋਂ ਵੀ ਮੈਨੂੰ ਫਸਾ ਸਕਦਾ, ਝੂਠਾ ਮੇਰੇ ਤੇ ਪਰਚਾ ਦੇ ਸਕਦਾ, ਜਦੋਂ ਮਰਜ਼ੀ ਮੇਰੇ ਘਰੇ ਕੁਝ ਵੀ ਰੱਖ ਕੇ ਮੈਨੂੰ ਫਸਾ ਸਕਦਾ ਸਰ। ਮੈਂ ਐਸਐਸਪੀ ਸਾਹਿਬ ਨੂੰ ਕਰਦੀ ਆ ਬੇਨਤੀ, ਮੇਰੇ ਜੀਵਨ ਸਾਹਿਬ ਨੇ ਮੇਰੀ ਇਹਨਾਂ ਨੇ ਮੇਰੇ ਮਗਰ ਪੈ ਗਿਆ ਸਰ, ਮੈਨੂੰ ਕਿਸੇ ਟਾਈਮ ਮੈਨੂੰ ਕਦੋਂ ਵੀ ਚੱਕ ਸਕਦਾ ਸਰ, ਮੇਰੇ ਬੱਚੇ ਨੂੰ ਫਸਾ ਸਕਦਾ ਸਰ, ਇਹ ਮੇਰੇ ਘਰੇ ਕੁਝ ਵੀ ਰੱਖ ਕੇ ਸਰ, ਠੀਕ ਆ ਨਾ?
ਠੀਕ।
ਮੈਨੂੰ ਇਹੀ ਮੰਗ ਆ, ਮੇਰੀ ਐਸਐਸਪੀ ਸਾਹਿਬ ਦੇ ਮੂਹਰੇ ਬੇਨਤੀ ਹੈ ਸਰ ਬਸ।